ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਅੱਜ ਦਾ ਜਿਹੜਾ ਬਲੌਗ ਆ ਉਹ ਹੈ ਜੀ ਸਾਡਾ ਬਧੇਸ਼ੇ ਪਿੰਡ। ਹਾਂਜੀ, ਸੰਡੇ ਨੂੰ ਗਏ ਜੀ ਗਏ ਸੀ ਅਸੀਂ, ਕਿਉਂਕਿ ਸੈਟਰਡੇ ਦੀ ਦਸਵੀਂ ਸੀਗੀ ਅਤੇ ਅਸੀਂ ਬਧੇਸ਼ੇ ਜਾਣਾ ਸੀ ਮੱਥਾ ਟੇਕਣ ਦੇ ਲਈ। ਸਾਡੀ ਜਗ੍ਹਾ ਬਣੀ ਹੋਈ ਆ ਬਧੇਸ਼ੇ, ਕਿਉਂਕਿ ਜਿਹੜੇ ਮੇਰੇ ਸਹੁਰਾ ਪਰਿਵਾਰ ਆ ਇਹ ਵਿਦੇਸ਼ਾਂ ਤੋਂ ਆਏ ਹੋਏ ਨੇਗੇ, ਬਧੇਸ਼ੇ ਪਿੰਡ ਤੋਂ ਆਏ ਹੋਏ ਨੇਗੇ। ਇਹਨਾਂ ਦਾ ਕੰਮਕਾਰ ਸੀ ਜਿਹੜਾ ਉਹ ਬਰਨਾਲੇ ਦੇ ਵਿੱਚ ਵਧੀਆ ਚੱਲ ਚੱਲਣ ਲੱਗ ਗਿਆ ਸੀਗਾ, ਤਾਂ ਕਰਕੇ ਇੱਥੇ ਜਗ੍ਹਾ ਲੈ ਲਈ ਸੀ ਅਤੇ ਆਪਾਂ ਇੱਥੇ ਹੀ ਰਹਿਣ ਲੱਗ ਗਏ ਸੀ। ਪਰ ਜਿਹੜੀ ਸਾਡੀ ਸ਼ਹੀਦਾਂ ਦੀ ਜਗ੍ਹਾ ਜਾਂ ਜਿਹੜੀ ਜਗ੍ਹਾ ਗੀ ਹੈ ਨਾ ਬਣੀ ਹੋਈ ਜਿੱਥੇ ਆਪਣੇ ਮੱਥਾ ਟਿਕਦਾ ਗਾ, ਉਹ ਆਪਣੇ ਬਧੇਸ਼ੇ ਪਿੰਡ ਤੋਂ ਹੀ ਜਾਣਾ ਪੈਂਦਾ, ਮਤਲਬ ਬਧੇਸ਼ੇ ਜਾਣਾ ਪੈਂਦਾ। ਤਾਂ ਦਸਵੀਂ ਹੋਣ ਕਰਕੇ ਤਾਂ ਫਿਰ ਸਾਨੂੰ ਮਤਲਬ ਅਸੀਂ ਜਾਣਾ ਸੀਗਾ। ਸੈਟਰਡੇ ਨੂੰ ਸਾਡੀ ਛੁੱਟੀ ਨਹੀਂ ਸੀ ਹੈਗੀ, ਸੰਡੇ ਨੂੰ ਸਾਡਾ ਔਫ ਸੀ ਜੀ ਦੋਨਾਂ ਜਾਣਿਆਂ ਦਾ, ਤਾਂ ਕਰਕੇ ਅਸੀਂ ਸੰਡੇ ਨੂੰ ਗਏ ਸੀਗੇ। ਜਾ ਰਹੇ ਹਾਂ ਜੀ ਰਸਤੇ ਦੇ ਵਿੱਚ ਵਾਹਿਗੁਰੂ ਜੀ ਨੇ ਚਲੋ ਮਿਹਰ ਕੀਤੀ ਹੈ ਨਾ, ਸਾਨੂੰ ਬੁਲਾਇਆ, ਚਲੋ ਅਸੀਂ ਚੱਲ ਗਏ ਜੀ। ਅਸੀਂ ਪੌਣੇ ਕੁ ਗਿਆਰਾਂ ਦੇ ਕਰੀਬ ਜਦੋਂ ਮੈਂ ਘਰੋਂ ਨਿਕਲ ਰਹੀ ਹੈਗੀ, ਉਹ ਪੌਣੇ ਗਿਆਰਾਂ I think ਹੈ ਨਾ, ਗਿਆਰਾਂ ਵੱਜਣ ਵਾਲੇ ਸੀ ਕਿ ਅਸੀਂ ਉਦੋਂ ਨਿਕਲੇ ਸੀ, ਕਿਉਂਕਿ ਮੈਂ ਕਿਹਾ ਸੀਗਾ ਇਹਨਾਂ ਨੂੰ ਕਿ ਮੋਰਨਿੰਗ ਜਲਦੀ ਚੱਲਾਂਗੇ, ਬਟ ਇਹਨਾਂ ਦੀ ਨਾਈਟ ਸ਼ਿਫਟ ਸੀਗੀ, ਤਾਂ ਕਰਕੇ ਜਾਇਆ ਨਹੀਂ, ਉੱਠਿਆ ਨਹੀਂ ਗਿਆ ਹੈਗਾ ਅਤੇ ਫਿਰ ਅਸੀਂ ਥੋੜ੍ਹਾ ਲੇਟ ਹੋ ਗਏ ਸੀ ਜਾਣ ਲੱਗੇ। ਤਾਂ ਧੁੱਪ ਬਹੁਤ ਜ਼ਿਆਦਾ ਹੋ ਗਈ ਸੀਗੀ, ਤਾਂ ਕਰਕੇ ਅਸੀਂ ਗੁਰਬਾਣੀ ਨੂੰ ਲੈ ਕੇ ਨਹੀਂ ਆਏ ਨਾਲ, ਕਿਉਂਕਿ ਬੱਚੇ ਦਾ ਔਖਾ ਹੋ ਜਾਂਦਾ ਧੁੱਪ ਦੇ ਵਿੱਚ, ਬਿਮਾਰ ਹੋਣ ਦਾ ਡਰ ਹੁੰਦਾ ਗਾ। ਅਤੇ ਅਸੀਂ ਫਿਰ ਦੋਨੋਂ ਹੀ ਨਿਕਲ ਗਏ ਸੀ। ਮੰਮੀ ਹੈਗੇ ਸੀ ਘਰੇ ਗੁਰਬਾਣੀ ਨੂੰ ਸੰਭਾਲ ਕਰਨ ਵਾਸਤੇ, ਤਾਂ ਮੰਮੀ ਕੋਲ ਛੱਡ ਗਏ ਸੀ ਗੁਰਬਾਣੀ ਨੂੰ। ਦੋਨੋਂ ਜਾਣੇ ਗਏ ਸੀਗੇ, ਮਸਤੀ ਕਰਦੇ ਜਾ ਰਹੇ ਆਂਗੇ, ਕਿਉਂਕਿ ਸੰਡੇ ਹੁੰਦਾ ਸਿਰਫ ਸਾਡੇ ਕੋਲ ਹੈ ਨਾ ਜਿਹੜਾ ਅਸੀਂ ਇੱਕ ਦੂਜੇ ਲਈ ਟਾਈਮ ਕੱਢਦੇ ਆਂਗੇ। ਬਧੇਸ਼ੇ ਪਹੁੰਚ ਗਏ ਹਾਂ ਜੀ ਅਸੀਂ। ਇਹ ਆਪਣੀ ਜਗ੍ਹਾ ਗੀ ਜਿੱਥੇ ਸਾਡਾ ਮੱਥਾ ਟਿਕਦਾ ਗਾ, ਬਧੇਸ਼ੇ ਵਾਲੇ ਬਾਬਾ ਜੀ ਜਿਹੜੇ ਹੈ ਨਾ, ਉਹਨਾਂ ਦੀ ਜਗ੍ਹਾ ਗੀ ਇਹ। ਬਹੁਤ ਸੋਹਣੀ ਬਣ ਗਈ ਹੈ ਹੁਣ ਤਾਂ, ਮਤਲਬ ਇਹ ਨਿਊ ਬਣ ਗਈ ਹੈਗੀ। ਅਤੇ ਇੱਥੇ ਮੇਲਾ ਭਰਦਾ, ਬਹੁਤ ਵੱਡਾ ਮੇਲਾ ਹੁੰਦਾ ਇੱਕ। ਮੈਂ ਫਿਰ ਉਹਦਾ ਵੀ ਬਲੋਗ ਲੈ ਕੇ ਆਉਂਗੀ ਜਦੋਂ ਵੀ ਉਹ ਮੇਲਾ ਆਊਗਾ, I think on ਥੋੜ੍ਹਾ ਟਾਈਮ ਬਾਅਦ ਆਊਗਾ ਉਹ ਮੇਲਾ। ਅਤੇ ਹਾਂਜੀ, ਇੱਥੇ ਮੱਥਾ ਟੇਕਣ ਲਈ ਜਾ ਰਹੇ ਹਾਂ ਅਸੀਂ। ਮੈਂ ਅੰਦਰੋਂ ਸ਼ੂਟ ਨਹੀਂ ਕਰਦੀ ਹੁੰਦੀ, ਤੁਹਾਨੂੰ ਪਹਿਲਾਂ ਵੀ ਮੈਂ ਬਲੋਗ ਦੇ ਵਿੱਚ ਕਿਹਾ ਕਿ ਕੋਈ ਧਾਰਮਿਕ ਜਗ੍ਹਾ ਹੁੰਦੀ ਆ ਨਾ, ਤਾਂ ਮੈਨੂੰ ਚੰਗਾ ਨਹੀਂ ਲੱਗਦਾ ਹੈਗਾ ਆਪਾਂ ਅੰਦਰੋਂ ਸ਼ੂਟ ਕਰੀਏ ਜਿੱਥੇ ਆਪਾਂ ਮੱਥਾ ਟੇਕਣਾ ਹੁੰਦਾ ਹੈਗਾ। ਆਪਾਂ ਜਿੱਥੇ ਮੱਥਾ ਟੇਕਣ ਜਾਣਾ ਤਾਂ ਸ਼ਰਧਾ ਦੇ ਨਾਲ ਆਪਾਂ ਨੂੰ ਉੱਥੇ ਮੱਥਾ ਟੇਕਣਾ ਚਾਹੀਦਾ ਹੈਗਾ। ਹਾਂਜੀ, ਇਸ ਦੇ ਅੰਦਰ ਆਪਣੀ ਜਗ੍ਹਾ ਬਣੀ ਹੋਈ, ਮਤਲਬ ਆਪਾਂ ਉੱਥੋਂ ਸ਼ੂਟ ਨਹੀਂ ਕੀਤਾ, ਬਾਹਰੋਂ ਬਾਹਰੋਂ ਸ਼ੂਟ ਕੀਤਾ ਇਹਨਾਂ ਨੇ। ਵਾਹਿਗੁਰੂ ਜੀ ਦੀ ਮਿਹਰ ਨਾਲ ਪਹੁੰਚ ਗਏ ਜੀ ਅਸੀਂ ਬਧੇਸ਼ੇ 'ਤੇ, ਉੱਥੇ ਅਰਦਾਸ ਕੀਤੀ ਵਾਹਿਗੁਰੂ ਜੀ ਕੋਲ। ਆਹ ਆਪਣੀ ਸ਼ਹੀਦਾਂ ਦੀ ਜਗ੍ਹਾ ਗੀ ਜੀ, ਉਹ ਬਧੇਸ਼ੇ ਵਾਲੇ ਬਾਬਾ ਜੀ ਦੀ ਜਗ੍ਹਾ ਅਤੇ ਸ਼ਹੀਦਾਂ ਦੀ ਜਗ੍ਹਾ ਗੀ, ਆਪਣੇ ਸਾਰਿਆਂ ਦੀ ਮਤਲਬ ਬਣੀ ਹੁੰਦੀ ਆ ਹੈ ਨਾ, ਜਿਹੜੇ ਪਿੰਡ ਵਾਲੇ ਹੁੰਦਾ ਜੋ ਮਤਲਬ ਹੁੰਦੀ ਹੈ ਆਪਣੀ ਜਗ੍ਹਾ, ਤਾਂ ਸਾਡੇ ਵੀ ਹੈਗੀ ਹੈਗੀ ਹੈ ਨਾ ਇੱਥੇ ਸ਼ਹੀਦਾਂ ਦੀ ਜਗ੍ਹਾ। ਉੱਥੇ ਅਸੀਂ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਜੀ ਅਸੀਂ ਵਾਪਸ ਆ ਰਹੇ ਆਂਗੇ। ਹੁਣ ਤੁਹਾਨੂੰ ਦਿਖਾਉਣੇ ਆ ਬਧੇਸ਼ਾ ਪਿੰਡ ਹੈ ਨਾ। ਆਹ ਸਮਾਰਟ ਸਕੂਲ ਬਣ ਗਿਆ ਦੇਖੋ ਬਧੇਸ਼ੇ ਦਾ ਹੈ ਨਾ। ਅਤੇ ਉਹ ਬਹੁਤ ਬਹੁਤ ਜ਼ਿਆਦਾ ਚੇਂਜ ਆ ਗਿਆ ਹੁਣ ਤਾਂ ਪਿੰਡਾਂ ਦੇ ਵਿੱਚ। ਕਦੇ ਕਦੇ ਮਤਲਬ ਆਪਾਂ ਨੂੰ ਜਿਹੜਾ ਪਿੰਡਾਂ ਦਾ ਮਾਹੌਲ ਹੈ ਨਾ ਪਿੰਡਾਂ ਵਰਗਾ ਦੇਖਣ ਨੂੰ ਮਿਲੂਗਾ। ਆਹ ਦੇਖੋ, ਜਿਵੇਂ ਕਿ ਇੱਥੇ ਪਤਾ ਚੱਲਦਾ ਕਿ ਜਿਵੇਂ ਬਾਹਰਲਾ ਘਰ ਜਿਵੇਂ ਹੁੰਦਾ, ਉੱਥੇ ਗੋਹੇ ਪਾਥੀਆਂ ਵਗੈਰਾ ਹੈ ਨਾ ਇਹ ਪਏ ਹੁੰਦੇ ਨੇਗੇ। ਨਹੀਂ ਤਾਂ ਅਦਰਵਾਈਜ਼ ਬਹੁਤ ਸੋਹਣਾ ਬਣ ਗਿਆ ਹੁਣ ਬਧੇਸ਼ੇ ਪਿੰਡ ਜਾਂ ਕੋਈ ਵੀ ਪਿੰਡ ਲਾ ਲਓ, ਸਾਰੇ ਪਿੰਡਾਂ ਦੇ ਵਿੱਚ ਹੀ ਹੈ ਨਾ ਆਪ ਬਾਹਰ ਚਲੇ ਗਏ ਨੇ ਲੋਕ ਹੈ ਨਾ, ਬਾਹਰ ਨੂੰ ਜਾ ਰਹੇ ਨੇਗੇ, ਤਾਂ ਫਿਰ ਘਰ ਬਾਰ ਵੀ ਕਈ ਵਿਹਲੇ ਹੋ ਗਏ ਨੇ ਘਰ, ਅਤੇ ਕਈ ਹੈ ਨਾ ਵਧੀਆ ਬਣ ਗਏ ਨੇ। ਜਿਹੜੇ ਪਰਿਵਾਰ ਦੇ ਮੈਂਬਰ ਗਏ ਨੇ, ਉਹ ਪੈਸਾ ਭੇਜ ਰਹੇ ਨੇ। ਚਲੋ ਹੈ ਨਾ, ਆਪਣੀ ਆਪਣੀ ਮਿਹਨਤ ਆ, ਵਾਹਿਗੁਰੂ ਜੀ ਮਿਹਰ ਕਰਨ ਸਾਰਿਆਂ ਦੇ, ਵਧੀਆ ਵਧੀਆ ਘਰ ਪੈਣ ਹੈ ਨਾ, ਸਾਰਿਆਂ ਦੇ ਸੁਪਨੇ ਪੂਰੇ ਹੋਣ। ਪਰ ਇਹ ਕਹਿੰਦੇ ਵੀ ਪਹਿਲਾਂ ਸਾਰਾ ਕੱਚਾ ਹੁੰਦਾ ਸੀ ਇੱਥੇ ਹੈ ਨਾ, ਪਹਿਲਾਂ ਇੰਨੇ ਘਰ ਨਹੀਂ ਹੁੰਦੇ ਸੀ, ਵੀ ਹੁਣ ਕਾਫੀ ਘਰ ਪੈ ਗਏ ਨੇਗੇ। ਹੁਣ ਤੁਸੀਂ ਦੇਖ ਸਕਦੇ ਹੋ, ਮੈਂ ਪੂਰਾ ਵੀਡੀਓ ਦੇ ਵਿੱਚ ਸਾਰਾ ਸ਼ੂਟ ਕੀਤਾ ਗਾ ਕਿ ਕਿੰਨੇ ਸੋਹਣੇ ਸੋਹਣੇ ਘਰ ਕੋਠੀਆਂ ਵਾਂਗੂ ਪੈ ਗਏ ਨੇ ਹੁਣ ਤਾਂ ਘਰ। ਬਟ ਜਿਹੜਾ ਹੈ ਨਾ ਇਹ ਪਿੰਡਾਂ ਦਾ ਪਤਾ ਹੀ ਇੱਥੋਂ ਚੱਲਦਾ ਹੁੰਦਾ ਹੈ ਨਾ ਵੀ ਜਿਹੜੇ ਗੋਹਾ ਵਗੈਰਾ ਹੁੰਦਾ, ਕਿਉਂਕਿ ਤੁਸੀਂ ਸ਼ਹਿਰਾਂ ਦੇ ਵਿੱਚ ਦੇਖੋਗੇ ਮੋਸਟਲੀ ਬਹੁਤ ਰੇਅਰ ਹੀ ਮੱਝਾਂ ਹੁੰਦੀਆਂ ਨੇ ਕਿਸੇ ਦੇ ਘਰੇ, ਡਾਇਰੀਆਂ ਤੋਂ ਦੁੱਧ ਆਉਂਦਾ ਗਾ ਹੈ ਨਾ, ਛੋਟੇ ਛੋਟੇ ਘਰ ਹੁੰਦੇ ਨੇ। ਸਾਡਾ ਖੁਦ ਦਾ ਘਰ ਵੀ ਬਹੁਤ ਛੋਟਾ ਗਾ। ਘਰੋਂ ਚਾਹੇ ਗਰੀਬ ਹੀ ਆਗੇ, ਪਰ ਦਿਲ ਸਾਡਾ ਬਹੁਤ ਅਮੀਰ ਆ। ਵਾਹਿਗੁਰੂ ਜੀ ਨੇ ਇਹਨਾਂ ਦਾ ਦਿਲ ਬਹੁਤ ਅਮੀਰ ਦਿੱਤਾ। ਇਹਨਾਂ ਨੇ ਮੇਰੇ ਸਾਰੇ ਸੁਪਨੇ ਪੂਰੇ ਕੀਤੇ ਨੇਗੇ। ਮੈਂ ਜੋ ਵੀ ਕਹਿਣੀ ਆ, ਜਿਹੜੀ ਚੀਜ਼ 'ਤੇ ਹੱਥ ਰੱਖਦਾ, ਮੈਨੂੰ ਉਹ ਚੀਜ਼ ਮਿਲਦੀ ਆ। ਬਹੁਤ ਖੁਸ਼ ਨਸੀਬ ਹਾਂ ਮੈਂ ਕਿ ਮੇਰੀ ਜ਼ਿੰਦਗੀ ਦੇ ਵਿੱਚ ਇਹ ਆਏ ਨੇ। ਸਾਰਿਆਂ ਦਾ ਲਾਈਫ ਪਾਰਟਨਰ ਵਧੀਆ ਹੋਣਾ ਚਾਹੀਦਾ ਹੈ ਨਾ, ਤਾਂ ਮੈਨੂੰ ਲੱਗਦਾ ਮੈਂ ਬਹੁਤ ਲੱਕੀ ਹਾਂ ਕਿ ਮੈਨੂੰ ਇਹ ਮਿਲੇ। ਰਸਤੇ ਦੇ ਵਿੱਚ ਆਉਂਦੇ ਹੋਏ ਜੀ <laughs> ਅਸੀਂ ਜੂਸ ਪੀਤਾ, ਕਿਉਂਕਿ ਬਹੁਤ ਗਰਮੀ ਹੋ ਗਈ ਸੀ। ਥੋੜ੍ਹਾ ਸ਼ੂਟ ਵੀ ਕੀਤਾ ਸੀ, ਜਿਹੜੇ ਮੈਂ ਪਿੱਛੇ ਫੋਟੋਆਂ ਲੰਘੀਆਂ ਨੇਗੀਆਂ ਛਾਂ ਦੇ ਵਿੱਚ ਖੜ੍ਹੇ, ਕਿਉਂਕਿ ਧੁੱਪ ਬਹੁਤ ਸੀਗੀ। ਵਧੀਆ ਸੀ, ਗੁਰਬਾਣੀ ਨੂੰ ਨਹੀਂ ਲੈ ਕੇ ਗਈ, ਨਹੀਂ ਬਹੁਤ ਔਖਾ ਹੋਣਾ ਸੀ ਹੈ ਨਾ, ਬੱਚਾ ਬਿਮਾਰ ਹੋਣ ਦਾ ਡਰ ਰਹਿੰਦਾ ਥੋੜ੍ਹਾ। ਹਾਂਜੀ, ਜੂਸ ਪੀਣ ਤੋਂ ਬਾਅਦ ਮੈਂ ਸ਼ੂਟ ਨਹੀਂ ਕੀਤਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਸੀ। ਮਿਲਦੇ ਹਾਂ ਜੀ ਫਿਰ ਨੈਕਸਟ ਬਲੌਗ ਦੇ ਵਿੱਚ, ਧਿਆਨ ਰੱਖਿਓ, ਬਾਏ ਬਾਏ, ਵਾਹਿਗੁਰੂ ਜੀ ਮਿਹਰ ਕਰਨ। ਅਸੀਂ ਘਰ ਚੱਲ ਗਏ ਸੀ ਇਸ ਤੋਂ ਬਾਅਦ। ਬਾਏ ਜੀ।